ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਟ ਸਿੱਖ ਗਰੁੱਪ PB and UK register ਅੱਜ ਸੇਵਾ ਵਾਸਤੇ ਜਾ ਰਹੇ ਨੇ ਵੀਰ ਜੀ।
ਭਾਟ ਸਿੱਖ ਗਰੁੱਪ PB and UK ਵੱਲੋਂ ਅੱਜ ਮਿਤੀ 06/09/2025 ਦਿਨ ਸ਼ਨੀਵਾਰ ਨੂੰ ਪੰਜਾਬ ਵਿੱਚ ਆਏ ਹੜ੍ਹ ਨਾਲ ਪ੍ਰਭਾਵਿਤ ਹੋਏ ਲੋਕਾਂ ਨੂੰ ਫਿਰੋਜ਼ਪੁਰ ਤੋਂ ਫਾਜ਼ਿਲਕਾ ਪੈਂਦੇ ਏਰੀਏ ਵਿੱਚ ਪਿੰਡ ਢੇਡੀ ਵਿੱਚ ਰਾਸ਼ਨ ਪਾਣੀ ਦੀਆਂ ਬੋਤਲਾਂ ਅਤੇ ਬੱਚਿਆਂ ਦੇ ਡਾਇਪਰ, ਲਾਹੌਰੀ ਜੀਰੇ ਬੋਤਲਾਂ, ਬੱਚਿਆਂ ਦਾ ਖਾਣ ਦਾ ਸਮਾਨ, ਪੈਰਾਂ ਦੀਆਂ ਚੱਪਲਾਂ ਸੇਵਾ ਕੀਤੀ ਗਈ। ਇਹ ਸੇਵਾ ਅਸੀਂ ਭਾਟ ਸਿੱਖ ਗਰੁੱਪ PB and UK member ਸਾਹਿਬਾਨ, ਮੁੱਖ ਸੇਵਾਦਾਰ ਭੁਪਿੰਦਰ ਸਿੰਘ ਸ਼ੈਰੀ ਜੀ, ਸਰਦਾਰ ਗੁਰਚਰਨ ਸਿੰਘ ਪ੍ਰਧਾਨ ਜੀ, ਸਰਦਾਰ ਹਰਭਜਨ ਸਿੰਘ ਜੀ ਜਨਰਲ ਸਕੱਤਰ, ਸਰਦਾਰ ਅੰਗਰੇਜ਼ ਸਿੰਘ ਜੀ ਸੀਨੀਅਰ ਐਡਵਾਈਜ਼ਰ, ਸਰਦਾਰ ਸ਼ਰਨਜੀਤ ਸਿੰਘ ਪ੍ਰੈਸ ਡੋਗਰਾ, ਸਰਦਾਰ ਹਰਜੀਤ ਸਿੰਘ ਜੀ ਮੀਤ ਖਜ਼ਾਨਚੀ, ਸਰਦਾਰ ਨਿਹਾਲ ਸਿੰਘ ਜੀ ਸੈਕਟਰੀ, ਸਰਦਾਰ ਨਰਿੰਦਰਪਾਲ ਸਿੰਘ ਜੀ ਮੀਡੀਆ ਸਲਾਹਕਾਰ, ਸਰਦਾਰ ਸੁਰਜੀਤ ਸਿੰਘ ਜੀ ਮੀਤ ਐਡਵਾਈਜ਼ਰ, ਸਰਦਾਰ ਦਿਲਪ੍ਰੀਤ ਸਿੰਘ, ਸਰਦਾਰ ਬਲਕਾਰ ਸਿੰਘ, ਸਰਦਾਰ ਗੁਰਵਿੰਦਰ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ, ਸਰਦਾਰ ਗੁਰਦਿਆਲ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਸਨੀ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਜੀ, ਸੂਰਜ ਸਿੰਘ ਜੀ, ਸਰਦਾਰ ਨਾਨਕ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਕੈਪਟਨ ਜੀ, ਸਰਦਾਰ ਅਮੋਲਕ ਸਿੰਘ ਜੀ, ਸਰਦਾਰ ਗੁਰਦਿੱਤ ਸਿੰਘ ਜੀ, ਸਰਦਾਰ ਬਲਰਾਜ ਸਿੰਘ ਜੀ, ਸਰਦਾਰ ਬਟੀ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਸਤਵਿੰਦਰ ਸਿੰਘ ਜੀ ਵਿੱਕੀ। ਇਹ ਅਸੀਂ ਗਰੁੱਪ ਦੇ ਮੈਂਬਰ ਸਾਹਿਬਾਨ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਹਾਂ ਜੀ। ਗਰੀਬਾਂ ਦਾ ਮੂੰਹ ਗੁਰੂ ਕੀ ਗੋਲਕ ਮਨੋਰਥ, ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਹੈੱਡ ਆਫਿਸ ਖੰਨਾ, ਮੁੱਖ ਸੇਵਾਦਾਰ ਭੁਪਿੰਦਰ ਸਿੰਘ ਸ਼ੈਰੀ।
ਦਾ ਲਾਸਟ ਬਾਰਡਰ ਹੈ ਜੀ ਹੁਸੈਨੀਵਾਲ, ਤੇ ਜਿੱਥੇ ਆਪਾਂ ਵੀਰ ਸੇਵਾ ਕਰਕੇ ਆ ਰਹੇ ਹਾਂ ਤੇ ਹੋਰ ਵੀ ਪਿੱਛੋਂ ਆ ਰਹੇ ਨੇ ਸਾਡੇ, ਤੇ ਬਾਰਡਰ ਆਈ ਆਏ ਆ ਜੀ। ਤੇ ਇੰਨੀ ਕੁ ਮਿਹਰਬਾਨੀ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
1 ਕਿਲੋਮੀਟਰ ਬਾਰਡਰ ਰਹਿ ਜਾਂਦਾ ਜੀ ਇੱਥੋਂ ਪਾਕਿਸਤਾਨ ਦਾ।